ਸੁੱਖੀ ਸਾਂਦੀ ਲਾਵੇਂ ਸੁਰਖੀ ਬਿੰਦੀ ਸੱਜਣਾ ਦੀ, ਤੇਰੇ ਖਾਬਾਂ ਨੂੰ ਖੰਭ ਲਾਵਣ ਵਾਲਾ ਆਵੇ।
ਪਾਣੀ ਬਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਰ ਖੜੇ। ਪਾਣੀ ਬਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਰ ਖੜੇ। ਸੁੱਖਾਂ ਸੁੱਖ ਦੀ ਨੂੰ ਏ ਦਿਨ ਆਏ।
ਪੈੜ ਜਵਾਨੀ ਦੀ ਸਭ ਖੈਰ ਕਰੇਂਦੀ ਆਵੇ, ਤੇਰੀ ਤੋਰ ਨੂੰ ਲੱਗ ਜੇ ਧੂੜ ਉੱਚੇ ਮਹਿਲਾਂ ਦੀ, ਰਾਜੇ ਬਾਪ ਦੀ ਰਾਣੀ ਰਾਜਕੁਮਾਰ ਵਿਆਵੇ। ਮੈਂ ਗੰਨਾ ਤੇ ਤੂੰ ਗੁੜ ਸੱਜਣਾ, ਆਪਾਂ ਚੱਕੀ ਦੇ ਦੋ ਪੁੜ ਸੱਜਣਾ। ਤੂੰ ਜਿਹੜੇ ਰਾਹੇ ਪੈ ਜਾਵੇਂ, ਅਸੀਂ ਉਸੇ ਜਾਈਏ ਮੁੜ ਸੱਜਣਾ।
ਚਲੋ ਆਜੋ ਕਰਾਂ ਪੈਗ ਪੁੱਗ ਲਾਈਏ ਆਪਾਂ।
ਚਲੋ ਚਲੋ, ਪੈਗ ਲਾਉਣਾ।
ਆਜੋ।
ਹਿਸਾਬ ਨਾਲ ਪੀਓ, ਆਪ ਵੀ ਖਰਾਬ ਕੀਤਾ ਤੁਸੀਂ ਵੀ।
ਬਾਪੂ ਅੱਜ ਨਾ ਰੋਕੀ, ਅੱਜ ਨਾ ਰੋਕੀ, ਅੱਜ ਨਾ।
ਹਾਂ ਹਾਂ, ਹਿਸਾਬ ਨਾਲ ਦੋ ਦੋ ਪੈਗ ਲਾਣੇ, ਲਾ ਕੇ ਤੇ ਆਪਦਾ ਪੈ ਜਾਓ ਟਾਈਮ ਨਾਲ। ਹਾਂ, ਉਹ ਜੱਗੇ, ਇਹ ਆਪਦੇ ਫੁੱਫੜਾਂ ਨੂੰ ਟਾਈਮ ਨਾਲ ਰੋਟੀ ਖਵਾ ਦਿਓ। ਹਾਂ, ਤੁਹਾਡੀ ਜ਼ਿੰਮੇਵਾਰੀ ਹੈ ਇਹ।
ਖਵਾ ਦਨੇ ਹੀ ਖਵਾ ਦਨੇ ਆ।
ਆਹੋ ਆਹੋ, ਇਸੇ ਕੰਮ 'ਚ ਹੀ ਨੌਲੇਜ ਜਿਓ।
ਨਹੀਂ ਨਹੀਂ ਨਹੀਂ।
ਚਲੋ ਠੀਕ ਹੈ।
ਚੱਕੋ ਯਾਰ। ਬਾਈ ਯਾਰ, ਭਿੰਦੇ ਦੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ ਯਾਰ ਤੈਨੂੰ।
ਤੈਨੂੰ ਵੀ, ਤੈਨੂੰ ਵੀ। ਪਾਓ ਯਾਰ ਹੋਰ।
ਪਾਓ ਪਾਓ ਯਾਰ, ਖੁਸ਼ੀ ਦਾ ਦੇਣਾ ਅੱਜ।
ਪਾਉਣੇ ਪਾਉਣੇ ਆ ਬਾਈ, ਪਾਉਣੇ। ਲੈ ਥੋੜੀ ਜਿਹੀ ਮੈਨੂੰ ਵੀ ਪਾ ਦੇ ਫਿਰ।
ਹਾਂ,
ਥੋੜਾ ਜਿਹਾ ਘੱਟ ਨਹੀਂ ਪਾਇਆ ਯਾਰ, ਥੋੜਾ ਹੋਰ ਪਾ ਬਾਈ ਨੂੰ।
ਹੋਰ ਪਾ ਲਾ ਜਿੰਨੀ ਮਰਜ਼ੀ ਚੱਕ, ਗੱਲ ਕਿਹੜੀ ਐ?
ਬਾਈ ਤੇਰੇ
ਰੌਣਕਾਂ ਹੀ ਲੱਗ ਗਈਆਂ ਬਾਈ ਯਾਰ।
ਇਹ ਦਿਨ ਕੀ ਰੋਜ਼-ਰੋਜ਼ ਆਉਣੇ ਨੇ?
ਸਹੀ ਗੱਲ ਆ ਬਾਈ ਤੇਰੀ, ਭਰਾ ਦਾ ਤਾਂ ਚੋਈ ਵਾਲਾ ਹੁੰਦਾ ਵੀਰਿਆ।
ਹਾਂ, ਹੋਰ ਹੁਣ
ਆਹ ਦਾਲ ਤਾਂ ਫੜਾ ਦਿਓ ਬਾਈ, ਇਹਦਾ ਲਾ ਕੇ ਦੇਖ ਚਮਚਾ।
ਲਓ ਲਓ, ਦੇਸੀ ਕੱਢੀ ਐ। ਸਵਾਦ ਦੇਸੀ ਦਾਰੂ ਦਾ ਯਾਰ, ਹਨਾ?
ਸਹੀ ਗੱਲ।
ਇੱਕ ਵਿਆਹ ਹੋਵੇ, ਉਹ ਵੀ ਯਾਰ ਦੋਸਤ ਦਾ।
ਦੂਜੀ ਦਾਰੂ ਘਰ ਦੀ ਹੋਵੇ, ਰੰਗ ਹੀ ਬੰਨਿਆ ਜਾਂਦਾ ਹੈ।
ਹਾਂ।
ਬਈ ਚੜੀ ਚੜੀ ਲੱਗਦੀ ਆ ਯਾਰ,
ਉਹ ਚੜੂਗੀ ਹੁਣ, ਹੋਰ ਕੀ,
ਹੈਂ?
ਉਹ ਬਾਕੀ ਬਾਈ ਦਾਰੂ ਬਿਨਾ ਵਿਆਹ ਹੀ ਨਹੀਂ ਚੰਗਾ ਲੱਗਦਾ।
ਚੜਨੀ ਨਹੀਂ ਇਹ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਸਹੀ।
ਹਾਂ, ਸਹੀ ਗੱਲ ਹੈ।
ਆਇਓ ਫਿਰ ਨੱਚਦੇ ਆਪਾਂ।
ਚਲੋ ਹਾਂ ਚਲੋ,
ਹਾਂ, ਇੱਕ ਇੱਕ ਹੋਰ ਲਾ ਲਓ ਯਾਰ।
ਨੱਚੀਏ। ਡੀਜੇ ਡੀਜੇ
ਸਹੀ ਗੱਲ ਹੈ।
ਹਾਂ, ਇੱਕ ਇੱਕ ਹੋਰ ਲਾ।
ਡੀਜੇ ਤੇ ਲਾਉਣਾ। ਚੱਲ ਮੈਂ ਗਾਣਾ ਲਾਉਣਾ ਯਾਰ ਅੱਜ ਮੈਂ ਗਾ ਲਾਂ ਮੈਂ ਮੈਂ ਗਾ ਲਾਂ ਬਾਈ।
ਇੱਕ ਇੱਕ ਪੈਨਾ ਲਾ ਲਓ,
ਅੱਜ ਦਾ ਦਿਨ ਤਾਂ ਚਾਅ ਆਪਾਂ ਨੂੰ ਜੋ ਮਰਜ਼ੀ
ਬਾਈ ਬਾਈ ਮੈਂ ਗਾ ਲਾਂ,
ਕੁਛ ਮਰਜ਼ੀ ਕਰ, ਗੱਲ ਕਿਹੜੀ ਹੈ।
ਕਰੀ ਜਾਓ।
ਮੈਂ ਭੰਗੜੇ ਪਾਉਂ ਪੂਰੇ ਬਾਈ।
ਅਰਦਾਸ ਕਰਾਂ, ਅਰਦਾਸ ਕਰਾਂ।
ਆ ਪੈਗ ਲਾ ਲੈਣਾ।
ਲਾ ਲਾ ਲਾ,
ਲਾ ਲਾ
ਆ ਆ ਚੇ ਐ
ਚੇ
ਸਾਉਣ ਦਾ ਮਹੀਨਾ ਹੋਵੇ, ਪੈਂਦੀ ਬਰਸਾਤ ਹੋਵੇ।
ਉਹ ਪਾਣੀ ਚਾਹੀਦਾ।
ਉਹ ਸੁੱਕੀ ਚੱਲਣ ਦੇ ਅੱਜ।
ਚੱਲ ਬਾਈ
ਆ ਜਾ।
ਚਲੋ ਬਈ।
ਸਾਉਣ ਦਾ ਮਹੀਨਾ ਹੋਵੇ, ਪੈਂਦੀ ਬਰਸਾਤ ਹੋਵੇ।
ਬਾਈ ਡੀਜੇ ਵਾਲੇ ਗਾਣਾ ਲਾ ਦੇ ਨੱਚਣ ਤੋਂ ਪਹਿਲਾਂ
ਹੋਕਾ ਦਿਆਂਗੇ।
ਹੋਕਾ ਦਿਆਂਗੇ ਉੱਚੀ ਉਹਨੇ ਲਾ ਦੇ, ਠੀਕ ਹੈ।
ਲਾ ਦੇ ਬਾਈ ਉੱਚੀ ਦੇ ਨੇ ਕਰ।
ਗਲੀਆਂ ਦੇ ਵਿੱਚ ਹਮ
ਉਹ ਆਇਆ ਬਾਈ ਤੂੰ ਵੀ
ਬਾਈ ਆ ਜਾ ਬਾਈ ਯਾਰ ਚਾਉ। ਮੈਂ ਅੱਜ ਨੱਚ ਨੱਚ
ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ।
ਬਾਪੂ ਤੂੰ ਵੀ ਆ ਜਾ।
ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ।
ਆ ਜਾ ਬਾਪੂ, ਆ ਜਾ, ਆ ਜਾ ਬਾਪੂ, ਸਾਡੇ ਭਰਾ ਆ ਪੁੱਤ।
ਆਓ ਬਾਪੂ ਜੀ ਆ ਜਾ।
ਜੱਟ ਨੇ
ਬਾਈ ਮੁੰਡਾ ਆਪਣੇ ਵਿਆਹ 'ਚ ਨੱਚਦਾ ਵੀਰੇ, ਉਹ ਲਾ ਦੇ ਯਾਰ।
ਹਾਂ ਬਾਈ ਬਦਲ ਬਦਲ ਗੀਤ
ਜੱਟ ਨੇ
ਲਾ ਦੇ, ਲਾ ਦੇ ਯਾਰ, ਲਾ ਦੇ।
ਬਦਲ।
ਬਿੱਲੋ ਜੱਟ ਨੇ ਟਰਾ। ਜੱਚਦਾ ਫਿਰੇ ਉਹ ਨਾਲੇ ਹੱਸਦਾ ਫਿਰੇ, ਹੱਸਦਾ ਫਿਰੇ ਉਹ ਨਾਲੇ ਜੱਚਦਾ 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 ਫਿਰੇ। ਉਹ ਮੁੰਡਾ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਉਹ ਮੁੰਡਾ ਆਪਣੇ। ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, 121 ਰੁਮਾਲ।
ਉਹ ਬਾਈ ਡੀਜੇ ਵਾਲੇ ਉਹ ਗਾਣਾ ਲਈ ਆ ਜਾ ਨੱਚ ਨਵੀਂ ਭਰਜਾਈਏ।
ਉਹ ਲਵਾ ਦਿੰਦਾ ਕੋਈ ਨਹੀਂ, ਕਿਤੇ ਗੀਤ ਤੋਂ ਲਵਾ ਦਿੰਦਾ, ਲਵਾ ਲਾ ਦੇ ਯਾਰ ਬਾਈ, ਲਾ ਦੇ
ਲਵਾ ਦੇ,
ਨਾਗ ਦੇ ਮੂੰਹ
ਯਾਰ।
ਲਿਆ ਭਰਜਾਈ ਨੂੰ।
ਆਜਾ ਨੱਚ ਨਵੀਏ ਭਰਜਾਈਏ, ਆਜਾ ਨੱਚ ਨਵੀਏ ਭਰਜਾਈਏ, ਕਿਤੇ ਨੀ ਤੇਰੀ ਮਹਿੰਦੀ ਲੱਗਦੀ।
ਚੱਲ ਚੱਲ ਚੱਲ।
ਆਜਾ ਨੱਚ ਨਵੀਏ ਭਰਜਾਈਏ, ਕਿਤੇ ਨੀ ਤੇਰੀ।
ਦਾਰੂ ਪੀਣ ਤੋਂ ਰੋਕੇ ਨੀ, ਨਹੀਂ ਬਣਦਾ ਤੇਰਾ ਹੱਕ ਕੁੜੀਏ। ਜੇ ਹੁਣ।
ਓਏ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਓਏ ਮੁੰਡਾ ਆਪਣੇ। ਉਹ ਕਿਉਂ ਭਗਵਾਨ ਹੈ, ਮੇਰੇ ਨਾਲ ਵਿਆਹ ਕਰਾ ਕੇ ਖੁਸ਼ ਤਾਂ ਹੈ ਤੂੰ?
ਹਾਂਜੀ, ਬਸ ਜਿੱਥੇ ਮਾਪਿਆਂ ਨੂੰ ਤੋਰਤਾ ਠੀਕ ਆ।
ਚੱਲ ਠੀਕ ਹੈ। ਉਹ ਯਾਰ ਮੈਂ ਨਾ ਤੇਰੇ ਵਾਸਤੇ ਗਿਫਟ ਲੈ ਕੇ ਆਉਣਾ ਸੀ, ਆਹ ਸਾਰੇ ਯਾਰ ਦੋਸਤਾਂ ਨੇ ਡੀਜੇ ਤੇ ਨਚਾ ਕੇ ਥਕਾਤਾ, ਨਾਲੇ ਗਿਫਟ ਭੁਲਾਤਾ।
ਚਲੋ ਕੋਈ ਗੱਲ ਨਹੀਂ ਜੀ, ਮੇਰੇ ਲਈ ਗਿਫਟ ਹੀ ਹੋਊਗਾ।
ਠੀਕ ਹੈ।
ਤੁਸੀਂ ਨਾ ਮੈਨੂੰ ਜਿਹੜੀ ਸਿਨੇਮੇ ਤੇ ਫਿਲਮ ਲੱਗੀ ਹੈਗੀ ਸੁਰਖੀ ਬਿੰਦੀ, ਉਹ ਦਿਖਾ ਲਿਆਇਓ।
ਉਹ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਸਵੇਰੇ ਦਿਖਾ ਲਿਆਊਂ ਤੈਨੂੰ ਸੁਰਖੀ ਬਿੰਦੀ, ਸੌਂ ਜਾ ਤੂੰ, ਕੋਈ ਚੱਕਰ ਨਹੀਂ।
ਦੁੱਖਾਂ 'ਚ ਤੂੰ ਏ, ਸੁੱਖਾਂ 'ਚ ਤੂੰ ਏ, ਛਾਵਾਂ 'ਚ ਤੂੰ ਏ, ਧੁੱਪਾਂ 'ਚ ਤੂੰ ਏ।
ਹਾਂ ਪੁੱਤ, ਕਿੱਧਰ ਤੜਕੇ ਤੜਕੇ ਅੱਜ?
ਬਾਪੂ ਮੈਂ ਆਪਦੀ ਘਰ ਵਾਲੀ ਨੂੰ ਫਿਲਮ ਦਿਖਾ ਕੇ ਲਿਆਉਂਦਾ ਸੀਗਾ, ਸੁਰਖੀ ਬਿੰਦੀ ਲੱਗੀ ਹੋਈ।
ਪੁੱਤ, ਕੱਲ ਤਾਂ ਹਜੇ ਬਹੂ ਵਿਆਹ ਕੇ ਆਈ ਐ, ਅੱਜ ਤੂੰ ਇਹਨੂੰ ਫਿਲਮਾਂ ਦਿਖਾਉਣ ਤੁਰ ਪਿਆ।
ਤੇ ਬਾਪੂ ਫਿਰ ਇਹ ਕਿੱਡੀ ਗੱਲ ਹੈ, ਇਹਨੇ ਕਹਿਤਾ ਵਿਚਾਰੀ ਨੇ ਮੈਨੂੰ ਰਾਤ, ਮੈਂ ਦਿਖਾ ਲਿਆਉਣਾ।
ਉਹ ਤੁਸੀਂ ਕਿਸੇ ਗੁਰਦੁਆਰੇ ਮੱਥਾ ਟੇਕ ਆਓ, ਕਿਸੇ ਇੱਕ ਵੱਡ ਵਡੇਰਿਆਂ ਦੇ ਵੀ ਹਜੇ ਜਾਣਾ ਮੱਥਾ ਟੇਕਣ। ਬੇਬੇ ਤੂੰ ਸਮਝਾ ਇਹਨਾਂ ਨੂੰ ਗੱਲ।
ਪੁੱਤ, ਗੁਰੂ ਘਰੇ ਜਾਓ ਪਹਿਲਾਂ, ਫੇਰ ਕਿਤੇ ਜਾਇਓ। ਹਜੇ ਕਿਸੇ ਦੇ ਜਾਓ, ਵੱਡ ਵੱਡੇ ਦੇ ਜਾਓ।
ਬੇਬੇ ਗੱਲ ਸੁਣ ਮੇਰੀ, ਅੱਜ ਕੱਲ੍ਹ ਟ੍ਰੈਂਡ ਹੈ, ਤੁਹਾਨੂੰ ਨਹੀਂ ਪਤਾ, ਤੁਸੀਂ ਤਾਂ ਅਨਪੜ੍ਹ ਹੋ।
ਕਿਹੜੇ ਟ੍ਰੈਂਡ ਟਰੁੰਡ ਵੇ? ਐਡੇ ਐਡੇ ਘਰੇ ਟੀਵੀ ਲੱਗੇ ਨੇ, ਉਹ ਨਹੀਂ ਦੇਖੇ ਜਾਂਦੇ ਤੂੰ?
ਇਹ ਕਿੱਥੇ ਮੰਨਦੇ ਆ ਬੇਬੇ, ਚੱਲ ਕੋਈ ਨਹੀਂ।
ਜੀ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਠੀਕ ਹੈ, ਦੱਸ।
ਆਪਣਾ ਛੋਟਾ ਪਿੰਦਾ ਹਨਾ ਕੱਲ ਵਿਆਹ ਕੇ ਆਇਆ।
ਹਾਂ।
ਤੇ ਫਿਲਮ ਲੱਗੀ ਆ ਕੋਈ ਸੁਰਖੀ ਬਿੰਦੀ, ਮੈਂ ਵੀ ਦੇਖਣੀ ਆ, ਮੈਨੂੰ ਵੀ ਦਿਖਾ ਲਿਓ ਜੀ। 8 ਸਾਲ ਹੋ ਗਏ, ਕਦੇ ਨਹੀਂ ਤੁਸੀਂ ਮੈਨੂੰ ਲੈ ਕੇ ਗਏ।
ਉਹ ਗੱਲ ਸੁਣ ਕਮਲੀਏ, ਆਪਣੇ ਘਰ ਦੀ ਹੈ ਕਬੀਲਦਾਰੀ ਵੱਡੀ।
ਹਾਂਜੀ। ਠੀਕ ਹੈ ਜੀ।
ਮੇਰੀ 5-7 ਹਜ਼ਾਰ ਰੁਪਈਆ ਤਨਖਾਹ ਹੈਗੀ, ਆਪਣੇ ਜਵਾਕਾਂ ਦਾ ਵੀ ਦੇਖਣਾ ਹੈ, ਇਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਹੈ। ਮੇਰਾ ਕਿਹੜਾ ਦਿਲ ਨਹੀਂ ਕਰਦਾ ਫਿਲਮਾਂ ਦਿਖਾਉਣ ਨੂੰ ਤੁਹਾਨੂੰ?
ਹਾਂਜੀ।
ਮੇਰਾ ਵੀ ਬਥੇਰਾ ਜੀਅ ਕਰਦਾ ਵੀ ਸੋਨੂੰ ਵੀ ਕਿਤੇ ਘੁਮਾ ਫਿਰਾ ਕੇ ਲਿਆਵਾਂ। ਠੀਕ ਹੈ, ਤੂੰ ਸਮਝਾਉਣ ਵਾਲੀ ਹੈ ਉਹਨਾਂ ਨੂੰ, ਤੂੰ ਸਮਝਾਇਆ ਕਰ ਸਕਾਂ ਦੀ।
ਠੀਕ ਹੈ ਜੀ, ਜਿਵੇਂ ਤੁਹਾਡੀ ਮਰਜ਼ੀ ਫਿਰ।
ਹਾਂ। ਆਹੋ, ਉਹਨਾਂ ਨੂੰ ਕੋਈ ਗੱਲ ਨਹੀਂ, ਤੂੰ ਸਮਝਾਇਆ ਕਰ।
ਅੱਛਾ ਰਾਤੀ ਤੂੰ
ਲੈ ਮੈਂ ਕੀ ਕੀਤਾ?
ਆ ਸਾਡੇ ਵਾਲੀ ਨੇ ਵੀ ਨਾ ਪਾਰਲਰ ਜਾ ਕੇ ਜ਼ਿੰਦਗੀ ਖਰਾਬ ਕੀਤੀ ਐ, ਸਿੱਖਿਆ ਕੱਖ ਨਹੀਂ।
ਟੋਪੀ ਦੇ ਮੋਜੇ।
ਪਾਰਲਰ?
ਲੈ, ਜੀਜੇ ਨੂੰ ਪਤਾ ਨਹੀਂ ਤੂੰ ਪਾਰਲਰ ਜਾਂਦੀ ਸੀ?
ਅਸੀਂ ਅਜੇ ਇੱਕ ਦੂਜੇ ਨੂੰ ਸਮਝ ਰਹੇ ਹਾਂ ਨਾ, ਹੌਲੀ ਹੌਲੀ ਪਤਾ ਲੱਗੂ।
ਸਮਝਣ ਨੂੰ ਕੀ।
ਦੇਖਿਓ ਨਾ ਜੀ, ਐਂ ਚਾਅ ਅਧੂਰੇ ਰਹਿ ਜਾਂਦੇ ਨੇ ਕੁੜੀਆਂ ਦੇ।
ਸਹੀ ਗੱਲ ਹੈ ਤੇਰੀ।
ਤੜਕੇ ਪੂਰਬ ਦੀ ਹੁਸਨ ਤਾਰੀਫ ਦੇ ਕਾਬਲ ਲਿਖਦਾ ਵੇਖਾਂ ਦੀਪ ਕੁੜੇ। ਕਲਮਾਂ ਖੋਰੇ ਕਿੰਨੀਆਂ ਹੋਰ ਤਾਰੀਫਾਂ ਆ ਰਹੀਆਂ, ਕੁੱਲ ਜਹਾਨ ਦੇ ਤੇਰੇ ਰਾਹੀਂ ਵਿਛਣਾ ਚਾਹੁੰ।
ਦੇਖਿਓ ਜੀ, ਕਿੰਨਾ ਸੋਹਣਾ ਘਰ ਵਾਲਾ ਮਿਲਿਆ ਨਾ, ਸਾਰੇ ਅਰਮਾਨ ਉਹਦੇ ਪੂਰੇ ਕਰੀ ਜਾਂਦਾ ਮੇਰੇ ਲਈ।
ਹੂੰ ਹੂੰ।
ਮੇਰੇ ਵੀ ਤੁਸੀਂ ਐਸੇ ਪੂਰੇ ਕਰਿਓ ਜੀ।
ਸਹੀ ਹੈ। ਉਹ ਤੂੰ ਪਰਵਾਹ ਨਾ ਕਰ ਕਿਸੇ ਗੱਲ ਦੀ, ਸਾਰੇ ਸ਼ੌਂਕ ਪੂਰੇ ਕਰ ਦੂੰ ਤੇਰੇ ਮੈਂ।
ਰੋਟੀ ਬਣੀ ਹੈ?
ਹਾਂਜੀ।
ਲਿਆ ਪਾ ਕੇ ਲਿਆ ਫਿਰ।
ਪਹਿਲਾਂ ਜੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈਗੀ।
ਹਾਂ ਦੱਸ।
ਮੈਂ ਵੀ ਨਾ ਉਹਦੇ ਪੈਰਾਂ 'ਤੇ ਖੜ੍ਹੇ ਹੋਣਾ ਗਾ।
ਹੂੰ।
ਮੈਂ ਸਲੂਨ ਖੋਲ੍ਹਣਾ ਗਾ ਆਪਦਾ।
ਸਲੂਨ ਖੋਲ੍ਹਣਾ?
ਹਾਂਜੀ।
ਚੱਲ ਕੋਈ ਨਾ, ਮੈਂ ਬੇਬੇ ਨਾਲ ਤੇ ਬਾਪੂ ਨਾਲ ਕਰਦਾ ਗੱਲ ਅਤੇ ਨਾਲ ਫੈਕਟਰੀ 'ਚ ਪੁੱਛਦਾ ਪੈਸੇ ਪੂਸੇ ਨੂੰ ਕੀ ਕਹਿੰਦੇ ਆ। ਅਤੇ ਸਲੂਨ ਖੋਲ੍ਹਣ ਵਾਸਤੇ ਤੈਨੂੰ ਪਤਾ ਲੱਖ 1.5 ਲੱਖ ਰੁਪਏ ਦੀ ਅਰੇਂਜਮੈਂਟ ਚਾਹੀਦੀ ਹੈ।
ਹੂੰ।
ਹੂੰ। ਉਹ ਸਾਰਾ ਜੁਗਾੜ ਕਰਨਾ ਪਊਗਾ।
ਹਾਂਜੀ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਜਾ ਕੇ ਗੱਲ, ਠੀਕ ਹੈ?
ਠੀਕ ਹੈ ਜੀ।
ਹਾਂ।
ਉਹ ਕੀ ਗੱਲ ਆ ਬੇਬੇ, ਉਦਾਸ ਜੀ ਹੋਈ ਪਈ ਆ?
ਉਹੀ ਪਈਆਂ ਪੁੱਤ।
ਯਾਰ ਮੁੰਡਾ ਤੇ ਬਹੂ ਨਹੀਂ ਦਿੰਦੇ ਅੱਜ ਮੈਨੂੰ।
ਇੱਥੇ ਹੀ ਹੋਣਗੇ ਕਿਤੇ।
ਆ ਆਉਂਦਾ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਾਦੀ।
ਸਤਿ ਸ੍ਰੀ ਅਕਾਲ ਬਾਈ।
ਬਹਿ ਜਾ ਬਹਿ।
ਡੈਡੀ, ਮੈਨੂੰ ਲੱਖ 1.5 ਲੱਖ ਰੁਪਈਆ ਚਾਹੀਦਾ।
ਪੁੱਤ ਕਾਹਦੇ ਵਾਸਤੇ ਚਾਹੀਦਾ ਤੈਨੂੰ?
ਮੈਂ ਆਪਦੀ ਘਰ ਵਾਲੀ ਨੂੰ ਸਲੂਨ ਕਰਾ ਕੇ ਦੇਣਾ।
ਉਹ ਕੀ ਹੁੰਦਾ ਹੈਗਾ ਸਲੂਨ?
ਉਹ ਬੇਬੇ ਤੂੰ ਨਹੀਂ ਜਾਣਦੀ, ਆ ਜਿਹੜਾ ਕੁੜੀਆਂ ਰੰਗ ਰੋਗਨ ਕਰਦੀਆਂ ਮੂੰਹ ਤੇ ਬਿਊਟੀ ਪਾਰਲਰ ਕਹਿੰਦੇ ਆ, ਉਹ ਕਹਿੰਦਾ ਬਹੂ ਨੂੰ ਖੋਲ ਕੇ ਦੇਣਾ।
ਅੱਛਾ।
ਸਾਡਾ
ਅੱਛਾ।
ਹਾਂ
ਨੱਕ ਵਢਾਉਣਾ ਇਹਨੇ ਪਿੰਡ 'ਚ, ਛੱਡਣਾ ਨਹੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ।
ਨਾ ਨਾ ਵੀਰ, ਉਹ ਨਹੀਂ ਚੰਗਾ ਲੱਗਦਾ, ਆਪਾਂ ਕਬੀਲਦਾਰ ਬੰਦੇ ਆਂਗੇ, ਨਾਲੇ ਆਪਣੇ ਕੋਲ ਇੰਨੇ ਪੈਸੇ ਕਿੱਥੇ ਨੇਗੇ।
ਬੇਬੇ, ਮੈਂ ਉਹਦੀ ਸਾਰੀ ਖੁਆਇਸ਼ ਪੂਰੀ ਕਰਨੀ ਹੈ। ਪਹਿਲਾਂ ਵਾਲੇ ਜ਼ਮਾਨੇ ਹੋਰ ਸੀਗੇ।
ਲੈ ਦੱਸ।
ਆ ਕਰਦਾ ਖੁਆਇਸ਼, ਸਾਡੇ ਤੇ ਕਾਹਨੂੰ ਖੁਆਇਸ਼ਾਂ ਪੂਰੀਆਂ ਕਰਨ ਵਾਲਾ ਟਾਈਮ ਆਇਆ, ਇਹਦੇ ਤੇ ਲੈਦਾ ਟਾਈਮ ਆਇਆ।
ਚੱਲ ਠੀਕ ਹੈ, ਤੁਸੀਂ ਨਾ ਦਿਓ, ਮੈਂ ਆਪ ਹੀ ਕਰ ਲੂੰ ਕੋਈ ਜੁਗਾੜ।
ਹਾਂ ਜਾਂ ਕਰਦਾ ਫਿਰ ਸਾਥੋਂ ਬੇਬਾਰਾ ਹੋ ਕੇ ਕਰਦਾ ਤਾਂ ਕਰੀ ਜਾ ਫਿਰ।
ਕਰ ਲੈ।
ਨਵਾਂ ਜੋਗਾ ਆ।
ਦੇਖ ਲੈ, ਇਹੋ ਜਿਹਾ ਕੁਛ ਹੁੰਦਾ ਹੁਣ ਤਾਂ।
ਹਾਂ ਅੱਗੇ ਪਿਓ ਦਾਦੇ ਨੇ ਦੇਖਿਆ ਕੋਈ ਇਹੋ ਜਿਹਾ ਕੁਛ?
ਨਾ ਨਾ, ਹੁਣ ਤਾਂ ਬਾਹਲੇ ਚਾਂਬਲੇ ਫਿਰਦੇ ਨੇ।
ਇਹ ਲੈਦੇ ਕੰਮ ਚਲਾ ਲਏ ਇਹਨਾਂ ਨੇ, ਪੱਟੀ ਮੇਸ ਕਰਤੀ ਪਿੰਡ 'ਚ, ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਛੱਡਿਆ ਇਹਨਾਂ ਨੇ। ਹਾਂ ਆ ਪੁੱਤ, ਤੁਸੀਂ ਕਿਵੇਂ ਅੱਜ ਬੈਗ 'ਚ ਕੱਪੜੇ 'ਚ ਪਾ ਕੇ ਤੁਰੇ ਜਾਂਦੇ ਹੋ?
ਬਾਪੂ, ਮੈਂ ਤਾਂ ਸ਼ਹਿਰ ਚੱਲਿਆ ਘਰ ਛੱਡ ਕੇ। ਆ ਮੈਂ ਆਪਦੀ ਘਰ ਵਾਲੀ ਦੇ ਸਾਰੇ ਅਰਮਾਨ ਪੂਰੇ ਕਰਨੇ ਆ।
ਨਾ ਪੁੱਤ, ਸ਼ਹਿਰ 'ਚ ਜਾ ਕੇ ਨੀ ਟਾਈਮ ਪੂਰਾ ਹੁੰਦਾ ਆਪਣਾ, ਸ਼ਹਿਰ 'ਚ ਕਿਵੇਂ ਹੋਊਗਾ ਟਾਈਮ ਪੂਰਾ, ਦੱਸ ਸ਼ਹਿਰ 'ਚ।
ਕੋਈ ਨਾ ਬੇਬੇ, ਅਸੀਂ ਰਹਿ ਲਾਂਗੇ ਆਪੇ।
ਨਾ ਇੱਥੇ ਪੁੱਤ ਤੁਹਾਨੂੰ ਕਿਸੇ ਚੀਜ਼ ਦੀ ਘਾਟ ਆ? ਹੈ
ਘਾਟ ਨਹੀਂ ਬਾਪੂ, ਬਸ ਮੈਂ ਤਾਂ ਆਪਦੇ ਪੈਰਾਂ 'ਤੇ ਖੜਾ ਹੋਣਾ, ਠੀਕ ਹੈ ਕਿ ਨਹੀਂ? ਮੈਂ ਤੈਨੂੰ ਆਪ
ਪੁੱਤ ਸ਼ਹਿਰ ਦੇ ਖਰਚੇ ਨਹੀਂ ਧਾਰ ਧਰਦੇ, ਇੱਥੇ ਤਾਂ ਮੈਂ ਖੇਤੋਂ ਅੱਲਾ ਲਿਆ ਕੇ ਸਿੱਟ ਦਿੰਦਾ, ਇੱਥੋਂ ਸਬਜ਼ੀ ਨਹੀਂ ਪੂਰੀ ਆਉਣੀ ਸ਼ਹਿਰ 'ਚ।
ਕੋਈ ਨਹੀਂ, ਮੈਂ ਆਪਦੇ ਪੈਰਾਂ 'ਤੇ ਖੜਾ ਹੋ ਕੇ ਦਿਖਾਊਂ ਬਾਪੂ ਤੈਨੂੰ।
ਦੇਖ ਲੈ ਬੇਬੇ।
ਲੈ ਦੱਸ, ਕੋਈ ਨਹੀਂ, ਤੂੰ ਨਾ ਜਾ ਸ਼ਹਿਰ 'ਚ, ਬਹੁਤ ਔਖਾ ਹੈਗਾ ਰਹਿਣਾ।
ਬਸ ਬੇਬੇ, ਮੈਂ ਰਹਿ ਲੂੰਗਾ।
ਭਾਈ ਤੂੰ ਤਾਂ ਸਿਆਣੀ ਆ, ਤੂੰ ਹੀ ਸਾਡੀ ਮੰਨ ਲਾ।
ਜੀ ਤੁਸੀਂ ਬਾਹਰ ਆ ਕੇ ਦੇਖੋ,
ਕੀ ਹੋ ਗਿਆ?
ਉਹ ਆਪਣੇ ਛੋਟੇ ਘਰ ਛੱਡ ਕੇ ਜਾਈ ਜਾਂਦੇ ਆ।
ਕੋਈ ਗੱਲ ਨਹੀਂ, ਮੈਂ ਕਰਦਾ ਗੱਲ ਉਹਦੇ ਨਾਲ।
ਉਹ ਕੀ ਗੱਲ ਛੋਟੇ ਭਾਈ, ਕਿੱਧਰ ਚੱਲਿਆ ਤੂੰ ਆ ਬੈਗ ਜਾ ਚੱਕ ਕੇ?
ਮੈਂ ਸ਼ਹਿਰ ਚੱਲਿਆ ਬਾਈ।
ਕਾਹਦੇ ਵਾਸਤੇ?
ਕਾਹਦੇ ਵਾਸਤੇ ਕੀ, ਮੈਂ ਆਪਦੀ ਘਰ ਨੂੰ ਸਲੂਨ ਕਰਾ ਕੇ ਦੇਣਾ ਹੈ, ਪੈਰਾਂ ਤੇ ਖੜਾ ਹੋਣ ਚੱਲਿਆ ਆਪਦੇ।
ਓਏ ਅੱਗੇ ਵੀ ਤਾਂ ਪੈਰਾਂ ਤੇ ਖੜਾ ਹੈ।
ਓ ਯਾਰ ਬਾਈ ਯਾਰ, ਤੂੰ ਹਰੇਕ ਗੱਲ ਚੌੜ 'ਚ ਪਾ ਲੈਣਾ ਯਾਰ।
ਉਹ ਚੌੜ ਚ ਨਹੀਂ ਪਾਉਂਦਾ ਮੈਂ, ਤੂੰ ਸਮਝਾ ਦੇ ਇਹਨਾਂ ਨੂੰ ਕੋਈ ਗੱਲ।
ਭੈਣੇ ਤੂੰ ਸਮਝਾ ਭਿੰਦੇ ਨੂੰ, ਤੇਰਾ ਹੱਕ ਬਣਦਾ ਤੇਰੇ ਘਰ ਵਾਲੇ ਨੂੰ ਸਮਝਾ, ਸ਼ਹਿਰ 'ਚ ਤੁਹਾਡਾ ਟਾਈਮ ਪਾਸ ਨਹੀਂ ਹੋਣਾ।
ਕੁਛ ਨਹੀਂ ਮੈਂ ਸੁਣਨਾ, ਠੀਕ ਹੈ ਕਿ ਨਹੀਂ? ਮੈਂ ਤਾਂ ਆਪਦੀ ਘਰ ਨੂੰ ਸਲੂਨ ਕਰਾ ਕੇ ਦੇਣਾ, ਪੈਰਾਂ ਤੇ ਖੜਾ ਹੋ ਕੇ ਦਿਖਾਉਣਾ ਸੀ ਤੁਹਾਨੂੰ।
ਭਿੰਦੇ, ਸਾਨੂੰ ਵੀ 8 ਸਾਲ ਹੋ ਗਏ ਪਰਿਵਾਰ 'ਚ ਰਹਿੰਦੇ ਨੂੰ, ਪਰਿਵਾਰ ਵਰਗਾ ਤਾਂ ਏਕਾ ਨਹੀਂ।
ਉੱਥੇ ਤੇ ਇੱਥੋਂ ਦੁੱਧ ਨਹੀਂ ਲਿਆ ਜਾਣਾ ਮੁੱਲ।
ਉਹ ਬਾਈ ਯਾਰ, ਲੋਕ ਵੱਸਦੇ ਨਹੀਂ ਸ਼ਹਿਰਾਂ 'ਚ ਯਾਰ।
ਉਹ ਬੱਸਦੇ ਤਾਂ ਹੈਗੇ ਆ, ਉਹਨਾਂ ਦੇ ਖਰਚੇ ਉਹਨਾਂ ਨੂੰ ਪੁੱਛ ਕੇ ਦੇਖੀ ਕਿਵੇਂ ਚੱਲਦੇ ਨੇ ਉਹ ਖਰਚੇ।
ਕੋਈ ਨਹੀਂ ਬਈ, ਉਹ ਨਹੀਂ ਅਸੀਂ ਚੱਲ ਲਾਂਗੇ, ਕੋਈ ਗੱਲ ਨਹੀਂ, ਦੇਖੀ ਤੂੰ ਸਲੂਨ ਦੀ ਕਮਾਈ ਆਉਂਦੀ।
ਉਹ ਵੀਰ ਬਣ ਕੇ ਮਿੰਨਤਾਂ ਕਰਦਾ ਤੇਰੀਆਂ, ਕੋਈ ਗੱਲ ਨਹੀਂ,
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲਾ, ਚੱਲੀਏ ਯਾਰ।
ਮੁੜ ਕੇ ਆਉਂਗੇ ਤੁਸੀਂ, ਇੱਥੇ ਆਉਂਗੇ, ਸ਼ਹਿਰ 'ਚ ਕਿੰਨਾ ਕੁ ਚਿਰ ਰਹਿਣਾ?
ਮਰਜ਼ੀ ਹੈ ਤੇਰੀ।
ਪੁੱਤ ਉਹਨੂੰ ਸਮਝਾ ਮਾੜਾ ਜਿਹਾ ਤੂੰ, ਬਹੂ ਦੇ ਬਾਹਲਾ ਮਗਰ ਲੱਗਿਆ ਫਿਰਦਾ ਚੰਦਰਾ, ਸ਼ਹਿਰ 'ਚ ਜਾ ਕੇ ਟਾਈਮ ਪੂਰਾ ਹੋਣਾ ਉਹਦਾ।
ਬੇਬੇ ਹੁਣ ਇਹ ਤਾਂ ਆਪਾਂ ਨੂੰ ਦਿਸੀ ਜਾਂਦਾ, ਮੈਂ ਦੁਨੀਆ ਦੇਖੀ ਆ, ਮੈਨੂੰ ਪਤਾ ਸ਼ਹਿਰ ਦੇ ਵਿੱਚ ਕੱਟਣਾ ਕਿੰਨਾ ਔਖਾ ਹੈ। ਚੱਲ ਕੋਈ ਨਹੀਂ, ਦੇਖ ਲੈਣ ਦੇ ਰੂਪ ਚੱਕਾ, ਮਹੀਨਾ 2 ਮਹੀਨੇ ਰੰਭ ਕੇ ਇਸੇ ਘਰੇ ਨਾ ਆਇਆ ਤਾਂ ਮੈਨੂੰ ਬੰਦਾ ਨਾ ਜਾਣੇ।
ਮੁੰਡੇ ਖਾਲੀ ਰੋਟੀ ਰੂਟੀ?
ਹਾਂ ਬਾਈ, ਖਾ ਲਈ ਰੋਟੀ।
ਚਲੋ ਫਿਰ ਲੱਗੋ ਕੰਮ ਤੇ ਯਾਰ।
ਲੱਗਦੇ ਆ ਬਈ, 2 ਮਿੰਟ ਰੈਸਟ ਕਰ ਲਈਏ।
ਉਹ ਯਾਰ ਬਾਬੂ ਫਿਰ ਮੈਨੂੰ ਬੋਲਦਾ ਯਾਰ, ਤੁਸੀਂ ਗੱਲ ਸਮਝਦੇ ਕਿਉਂ ਨਹੀਂ ਹੁੰਦੇ?
ਲੱਗਦਾ ਬਈ, ਰੈਸਟ ਮਾਰ ਲਈ 2 ਮਿੰਟ।
ਤੇ ਭਿੰਦਾ ਕਿੱਧਰ ਰਹਿ ਗਿਆ ਯਾਰ? ਵਿਆਹ ਕਰਾ ਕੇ ਪਤੰਦਰ ਆ ਗਿਆ ਜੀ।
ਬਾਈ ਬਾਲੀ ਲੰਮੀ ਉਮਰ ਆਈ ਗਿਆ ਪੈਂਦਾ ਬਾਈ। ਕੀ ਹਾਲ ਆ ਭਿੰਦੇ?
ਇਹ ਨਹੀਂ ਮਰਦਾ, ਇਹ ਤਾਂ ਤੈਨੂੰ ਯਾਦ ਕਰੀ ਜਾਂਦੇ ਪਿੰਦੇ।
ਹੋਰ ਕਿਵੇਂ, ਠੀਕ ਹੋ?
ਹੋਰ ਸੁਣਾ, ਠੀਕ ਠਾਕ ਹੈ?
ਬਾਈ ਤੈਨੂੰ ਵਧਾਈਆਂ ਬਹੁਤ ਬਹੁਤ ਨਾਲੇ।
ਵਧਾਈਆਂ ਤੈਨੂੰ ਬਾਈ ਬਹੁਤ ਬਹੁਤ।
ਤੁਹਾਨੂੰ ਬਈ, ਤੁਹਾਨੂੰ ਵੀ ਵਧਾਈਆਂ ਬਈ। ਹੋਰ ਸੁਣਾਓ?
ਹੋਰ ਵਿਆਹ ਵਧੀਆ ਹੋ ਗਿਆ ਬਾਈ? ਸੁੱਖ ਸ਼ਾਂਤੀ ਰਹੀ?
ਹਾਂ ਹਾਂ, ਵਧੀਆ ਚੜ੍ਹਦੀ ਕਲਾ, ਵਧੀਆ ਚੜ੍ਹਦੀ ਕਲਾ।
ਪਾਰਟੀ ਫਿਰ ਪਾਰਟੀ
ਚਲੋ ਚੰਗੀ ਗੱਲ ਆ।
ਪਾਰਟੀ ਦੇ ਦਾਂਗੇ ਬਈ ਆਪਾਂ ਤਾਂ ਪਾਰਟੀ।
ਬਾਈ ਨੇ ਦੱਸਿਆ ਹੀ ਨਹੀਂ ਆਪਾਂ ਨੂੰ। ਹਾਂ ਬਾਈ ਯਾਰ,
ਨਹੀਂ ਨਹੀਂ ਬਈ ਯਾਰ, ਸਾਰਾ ਕੁਝ ਨਾ ਇੱਕ ਕਾਹਲੀ ਜੀ ਹੋ ਗਿਆ ਯਾਰ।
ਚੱਲ ਵਧੀਆ ਗੱਲ ਆ ਬਾਈ।
ਚੱਲ ਚੰਗੀ ਗੱਲ ਆ, ਐਵੇਂ ਬਾਹਲਾ ਖਰਚਾ ਵੀ ਨਹੀਂ ਕਰਨਾ ਚਾਹੀਦਾ, ਗਰੀਬ ਬੰਦੇ ਸਾਰੇ ਤੁਸੀਂ।
ਹਾਂ, ਹੋਰ ਸਭ ਠੀਕ ਠਾਕ ਹੋ?
ਵਧੀਆ ਵਧੀਆ ਜੀ।
ਹੋਰ ਹਾਂ,
ਇੱਕ ਨਾ ਯਾਰ ਬਈ ਹੋਰ ਸੀ ਗੱਲ, ਮੈਂ ਨਾ ਆਪਦੀ ਘਰ ਵਾਲੀ ਨੂੰ ਲੈ ਕੇ ਸ਼ਹਿਰ 'ਚ ਰਹਿਣ ਲੱਗ ਗਿਆ।
ਕਿਉਂ ਬਾਈ?
ਹੋਰ ਪਤਾ ਕੀ ਚੱਕਰ ਹੈ ਯਾਰ, ਮੈਂ ਤਾਂ ਆਪਦੀ ਘਰ ਵਾਲੀ ਨੂੰ ਸਲੂਨ ਕਰਾ ਕੇ ਦੇਣਾ ਯਾਰ।
ਅੱਛਾ,
ਹਾਂ, ਬਹੁਤ ਕਮਾਈ ਹੈ ਸਲੂਨ 'ਚ।
ਉਹ ਤਾਂ ਗੱਲ ਤੇਰੀ ਅੰਦਰ ਠੀਕ ਆ, ਤੈਨੂੰ ਪਤਾ ਖਰਚੇ ਬਾਹਲੇ ਆ ਬਈ ਸ਼ਹਿਰ 'ਚ, ਸਿਆਣੇ ਕਹਿੰਦੇ ਆ ਪਾਣੀ ਵੀ ਮੁੱਲ ਦਾ।
ਉਹ ਤਾਂ ਗੱਲ ਤੇਰੀ ਸਹੀ ਹੈ ਬਾਈ, ਪਤਾ ਕੀ ਗੱਲ ਹੈ, ਸਾਰੀ ਦੁਨੀਆ ਸ਼ਹਿਰਾਂ 'ਚ ਹੀ ਵੱਸਦੀ ਹੈ ਬਾਈ, ਉਹ ਵੀ
ਸਹੀ ਗੱਲ ਆ ਬਾਈ।
ਉਹ ਤਾਂ ਬਸਦੀ ਆ ਬਾਈ, ਤੁਹਾਡਾ ਇੰਨਾ ਹਜੇ ਸਿਸਟਮ ਨਹੀਂ ਨਾ, ਹੋਰ ਜੇ ਖਰਚੇ ਕਮਾਈ ਹੈ ਨਹੀਂ ਉਨੀ।
ਤਾਂ ਇਨਸਾਨ ਹੈ ਬਾਈ। ਬਹੁਤ ਕਮਾਈ ਹੈ ਸਲੂਨ 'ਚ, ਬਹੁਤ ਜ਼ਿਆਦਾ।
ਉਹ ਜਦੋਂ ਚੱਲੂਗਾ ਉਦੋਂ ਦੇਖੀ ਜਾਊ, ਬਾਕੀ ਭਾਈ ਤੇਰੀ ਮਰਜ਼ੀ ਆ।
ਬਾਈ ਇੰਨੇ ਪੈਸੇ ਕਿੱਥੋਂ ਲਿਆਏਗਾ?
ਕੋਈ ਨਹੀਂ ਬਾਈ, ਕਰ ਲਾਂਗੇ ਪੈਸੇ ਦਾ ਜੁਗਾੜ ਵੀ
ਪੈਸੇ ਦਾ ਜੁਗਾੜ ਕਿਵੇਂ ਕਰ ਲਓਗੇ?
ਸਹੀ ਗੱਲ,
ਪੈਸੇ ਤਾਂ ਹੈ ਨਹੀਂ, ਸਲੂਨ ਖੋਲ ਕੇ ਕਿਵੇਂ ਦੇਗਾ ਦੱਸ? ਗੱਲਾਂ ਨਾਲ ਥੋੜੀ ਖੁੱਲ ਜਾਂਦੇ ਸਲੂਨ।
ਕਰਦੇ ਹਾਂ ਕੋਈ ਹੱਲ।
ਕਮੇਟੀ ਪਾ ਲਓ ਯਾਰ।
ਸਹੀ ਗੱਲ ਆ ਬਾਈ।
ਇਹ ਵੀ ਗੱਲ ਸਹੀ ਹੈ ਬਾਈ ਯਾਰ।
ਇਹ ਠੀਕ ਆ।
ਉਹ ਗੱਲ ਤਾਂ ਤੇਰੀ ਸ਼ਰਮਾ ਜੀ ਸਹੀ ਆ, ਪਰ ਤੁਸੀਂ ਕਿਹੜਾ ਸਾਰੇ ਸਰਕਾਰੀ ਨੌਕਰੀ ਤੇ ਹੋ? ਕੱਲ ਨੂੰ ਬੰਦਾ ਹਟ ਗਿਆ, ਦੱਸ ਕਿ ਭੱਜ ਗਿਆ ਇੱਕ ਬੰਦਾ ਵਿੱਚੋਂ, ਕਿਵੇਂ ਲੋਟ ਆਊਗਾ? ਕੌਣ ਭਰੂ? ਕੌਣ ਜ਼ਿੰਮੇਵਾਰੀ ਹੈ? ਕਿਹਦੀ ਜ਼ਿੰਮੇਵਾਰੀ ਹੈ?
ਆਪਾਂ ਯਾਰ ਇਕੱਠੇ ਬਹਿ ਕੇ ਖਾਂਦੇ ਪੀਂਦੇ ਰਹੇ ਆ, ਇਹ ਬੰਦਾ ਵਿਚਾਰਾ ਲੇਬਰ ਹੈ। ਚੱਲ ਜੇ ਇਹ ਭਾਜੂ ਯਾਰ, ਇਹਦੀ ਇਕੱਲੇ ਦੀ ਮੇਰੀ ਜ਼ਿੰਮੇਵਾਰੀ ਆ, ਮੈਂ ਭਰ ਦੂੰ, ਬਾਕੀ ਤੁਸੀਂ ਦੇਖੋ।
ਚਲੋ ਠੀਕ ਹੈ ਯਾਰ ਬਾਈ ਯਾਰ,
ਭਾਈ ਸਾਨੂੰ ਤਾਂ ਲੋੜ ਨਹੀਂ, ਸਾਨੂੰ ਤਾਂ ਨਹੀਂ ਲੋੜ, ਜਾਂ ਤੁਸੀਂ ਆਪ ਦਾ ਦੇਖ ਲਓ ਭਾਈ ਜਿਵੇਂ ਮਰਜ਼ੀ।
ਬਾਈ ਮੈਂ ਤਾਂ ਨਹੀਂ ਪਾਉਂਦਾ।
ਆਪਾਂ ਐਂ ਕਰਾਂਗੇ, ਰਲ ਮਿਲ ਕੇ ਵਰਤ ਲਿਆ ਕਰਾਂਗੇ।
ਰਲ ਮਿਲ ਕੇ ਵਰਤ ਲਿਆ ਕਰਾਂਗੇ।
ਪਾਲੋ ਯਾਰ, ਨਾਲੇ ਮੈਂ ਵੀ ਆਪਦੇ ਜਵਾਕਾਂ ਨੂੰ ਯਾਰ ਫੀਸ ਫੂਸ ਭਰਨੀ ਯਾਰ ਆਪਦੇ ਜਵਾਕਾਂ ਦੀ ਬਾਈ ਯਾਰ, ਪਾਲੋ ਯਾਰ।
ਪਾ ਲਓ ਯਾਰ, ਠੀਕ ਆ।
ਹਾਂ ਚਲੋ ਕੋਈ ਗੱਲ ਨਹੀਂ ਸ਼ਰਮਾ ਜੀ, ਕਰ
ਚਲੋ ਵੀਰ ਜੀ,
ਦੇਖ ਲਓ ਤੁਸੀਂ।
ਲਓ।
ਜੇ ਤੁਸੀਂ ਸਾਰੇ ਸਹਿਮਤ ਹੋ ਕੋਈ ਗੱਲ ਨਹੀਂ, ਇੱਕ ਅੱਧੇ ਬੰਦੇ ਦੀ ਯਾਰ ਜ਼ਿੰਮੇਵਾਰੀ ਦੀ ਲੋੜ ਆ, ਚੱਲ ਬਾਈ ਇਹਦੀ ਜ਼ਿੰਮੇਵਾਰੀ ਮੈਂ ਚੁੱਕਦਾ, ਜੇ ਕੋਈ ਇਹੋ ਜਿਹੀ ਗੱਲ ਨਹੀਂ, ਜੇ ਨਹੀਂ ਭਰੂ ਤਾਂ ਮੈਂ ਭਰੂ। ਹੋਰ ਦੱਸੋ ਬਾਈ ਜੀ।
ਉਹ ਗੱਲਾਂ ਕਹਿਣੀਆਂ ਸੌਖੀਆਂ ਹੁੰਦੀਆਂ ਸ਼ਰਮਾ ਜੀ, ਮੁੜ ਕੇ ਕੋਈ ਨਹੀਂ ਭਰਦਾ ਭਰਦਾ ਹੁੰਦਾ ਹੈਂ।
ਨਹੀਂ ਨਹੀਂ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ, ਸਾਰੇ ਭਰ ਦਿਆ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਚਲੋ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰਾਂਗੇ ਯਾਰ, ਜੇ ਕੋਈ ਭੈਣ ਭਾਈ ਮਾੜਾ ਜਿਹਾ ਨੀਵਾਂ ਰਹੂ ਉਹਦਾ ਆਪਾਂ ਕਰ ਦਿਆਂਗੇ, ਏਡੀ ਫਿਰ ਜੇ ਆਪਾਂ ਇਹ ਨਹੀਂ ਕਰ ਸਕਦੇ ਯਾਰ, ਬਚਪਨ
ਹਾਂ
ਚੱਲ ਦੇਖ ਲਓ ਭਾਈ, ਕਰ ਲਓ ਮੁੰਡਿਆਂ ਨਾਲ ਰਾਏ ਇਹਨਾਂ ਨੇ,
ਤੋਂ ਬਹਿ ਕੇ ਇਕੱਠੇ ਖਾਂਦੇ ਨੇ।
ਹਾਂ
ਇਕੱਠੇ ਰਹਿੰਦੇ ਆਪਾਂ ਬਾਈ
ਕੋਈ ਚੱਕਰ ਹੀ ਨਹੀਂ ਹੈਗਾ ਤਾਂ।
ਚਲੋ ਠੀਕ ਹੈ, ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਕਰ ਲਓ ਫਿਰ ਸ਼ਰਮਾ ਜੀ, ਠੀਕ ਹੈ, ਕਰ
ਨਾਲੇ ਯਾਰ। ਹਾਂ ਬਾਈ।
ਹਾਂ ਹਾਂ ਵੀਰ ਜੀ,
ਲਓ।
ਚੱਲ ਫਿਰ ਅੱਜ ਪਾਰਟੀ ਲੈਣੇ ਤਾਂ ਅੱਜ ਹੈਂ।
ਠੀਕ ਹੈ ਜੀ।
ਕੋਈ ਗੱਲ ਨਹੀਂ, ਸ਼ਾਮ ਨੂੰ ਮਿਲਦੇ ਹਾਂ ਆਪਾਂ।
ਇੰਦਰ ਪਾਰਟੀ ਵੀਰ ਜੀ ਜ਼ਰੂਰ ਲਵਾਂਗੇ ਸ਼ਾਮ ਨੂੰ।
ਹਾਂ ਚੱਲ ਠੀਕ, ਚੰਗਾ।
ਚੰਗਾ ਜੀ।
ਠੀਕ ਹੈ ਵੀਰ ਜੀ, ਓਕੇ, ਧੰਨਵਾਦ।
ਚੱਲ ਠੀਕ ਹੈ ਬਾਈ।
ਬਈ ਗੱਲ ਤਾਂ ਸਹੀ ਆ, ਕਿਸੇ ਮੂਹਰੇ ਹੱਥ ਅੱਡਣ ਨਾਲੋਂ ਨਾ ਕਮੇਟੀ ਪਾਈ ਚੰਗੀ ਆ, ਸਾਰਿਆਂ ਦੇ ਕੰਮ ਆ ਜਾਣਗੇ ਦੋਵੇਂ।
ਚਲੋ ਦੇਖ ਲਓ ਜਿਵੇਂ ਤੁਹਾਨੂੰ ਚੰਗਾ ਲੱਗਦਾ।
ਠੀਕ ਆ ਬਾਈ।
ਹੂੰ, ਚਲੋ ਲੱਗੋ ਫਿਰ ਕੰਮ ਤੇ ਯਾਰ, ਹੁਣ ਬਾਬੂ ਆਉਣ ਵਾਲਾ ਫਿਰ, ਤੈਨੂੰ ਪਤਾ ਹਿਸਾਬ ਕਿਤਾਬ ਦੇਣਾ ਪੈਂਦਾ।
ਹਾਂਜੀ ਬਾਈ, ਠੀਕ ਆ ਬਾਈ।
ਸੁੱਖੀ ਸਾਂਦੀ ਲਾਵੇਂ ਸੁਰਖੀ ਬਿੰਦੀ ਸੱਜਣਾ ਦੀ, ਤੇਰੇ ਖਾਬਾਂ ਨੂੰ ਖੰਭ ਲਾਵਣ ਵਾਲਾ ਆਵੇ।
ਚੱਲ ਫਿਰ ਮੈਂ ਚੱਲਦਾ ਕੰਮ ਤੇ, ਚੰਗਾ ਨਿਗਾਹ ਰੱਖੀ ਤੇ ਕੰਮ ਦੀ ਧਿਆਨ ਰੱਖੀ।
ਨਹੀਂ ਜੀ, ਤੁਸੀਂ ਵੀ ਮੇਰੇ ਗਾਹਕਾਂ ਦਾ ਖਿਆਲ ਰੱਖਿਆ ਕਰੋ।
ਗੱਲ ਸੁਣ ਮੇਰੀ ਕਮਲੀਏ, ਮੇਰੇ ਸਿਰ ਤੇ ਤੈਨੂੰ ਪਤਾ ਹੁਣ ਕਮੇਟੀ ਆ ਗਈ, ਕਮੇਟੀ ਵੀ ਭਰਨੀ ਹੈ, ਫਿਰ ਕਿਰਾਏ ਦਾ ਮਕਾਨ ਹੈ, ਕਿਰਾਇਆ ਵੀ ਤੇ ਦੇਣਾ ਹੀ ਹੈ ਨਾ। ਹੈਂ
ਨਹੀਂ ਜੀ, ਜਿਵੇਂ ਉਹ ਗੁਰਨਾਮ ਭੁੱਲਰ ਉਹਦੇ ਗਾਹਕਾਂ ਦਾ ਖਿਆਲ ਰੱਖਦਾ ਹੁੰਦਾ, ਤੁਸੀਂ ਵੀ ਮੇਰੇ ਨਾਲ ਨਾਲ ਰਹੋ ਨਾ।
ਉਹ ਗੱਲ ਸੁਣ, ਫਿਰ ਆਪਾਂ ਕਿਰਾਇਆ ਕਿੱਥੋਂ ਭਰਾਂਗੇ? ਕੋਈ ਗੱਲ ਨਹੀਂ, ਤੂੰ ਧਿਆਨ ਰੱਖੀ ਕੰਮ ਦਾ, ਚੰਗਾ? ਕਸਟਮਰ ਨੂੰ ਧਿਆਨ ਨਾਲ ਦੇਖੀ।
ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੀਦੀ, ਫੇਸ਼ੀਅਲ ਕਰਵਾਉਣਾ ਸੀ।
ਅੱਛਾ, ਗੋਲਡ ਦਾ ਕਰਾਉਣਾ ਹੈਗਾ ਜਾਂ ਡਾਇਮੰਡ ਦਾ?
ਹਾਂਜੀ। ਦੀਦੀ, ਕੀ ਰੇਟ ਹੈ? ਡਾਇਮੰਡ ਦਾ ਕੀ ਹੈ ਤੇ ਗੋਲਡ ਦਾ ਕੀ ਹੈ ਜੀ?
ਗੋਲਡ ਦਾ 350 ਤੇ ਡਾਇਮੰਡ ਦਾ ਹੈਗਾ 700।
ਅੱਛਾ ਜੀ। ਕਮਾਲ ਹੈ, ਤੁਸੀਂ ਤਾਂ ਦੂਜੇ ਸੈਲੂਨਾਂ ਨਾਲੋਂ ਵੀ ਰੇਟ ਇੰਨਾ ਹਾਈ। ਨਿਊ ਪਾਰਲਰ ਆ ਤੁਹਾਡਾ, ਕਮਾਲ ਕਰਦੇ ਹੋ ਤੁਸੀਂ ਤਾਂ।
ਕਿਉਂ ਦੀਦੀ?
ਹਾਂਜੀ, ਸਾਰੇ ਪਾਰਲਰਾਂ ਤੇ ਮੈਂ ਜਾਂਦੀ ਹੈਗੀ ਤੇ ਡਾਇਮੰਡ ਦਾ 500 ਲੈਂਦੇ ਆ ਤੇ ਦੂਜੇ ਦਾ 300 ਲੈਂਦੇ ਆ। ਤੁਸੀਂ ਤਾਂ ਜਮੀ ਫੱਟੇ ਚੱਕੀ ਜਾਂਦੇ ਹੋ। ਨਾ ਨਾ, ਮੈਂ ਤਾਂ ਨਹੀਂ ਕਰਾਉਣਾ ਫਿਰ ਫੇਸ਼ੀਅਲ।
ਹਾਏ, ਹੁਣ ਮੈਂ ਕੀ ਕਰਾਂ? ਦੁਪਹਿਰ ਹੋਣ ਨੂੰ ਆ ਗਈ ਤੇ ਜਿਹੜਾ ਗਾਹਕ ਆਇਆ ਸੀ ਉਹ ਵੀ ਮੁੜ ਗਿਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਆਈਬ੍ਰੋ ਕਰਾਉਣੀ ਸੀ।
ਹਾਂਜੀ, ਬੈਠੋ।
ਦੀਦੀ, ਪੈਸੇ ਕਿੰਨੇ ਲਓਗੇ?
50 ਰੁਪਏ।
ਨਹੀਂ, ਮੈਂ ਤਾਂ 40 ਦਿੰਨੀ ਆ।
ਫਿਰ? ਚਲੋ ਠੀਕ ਆ, ਜਿੰਨੇ ਤੇਰੀ ਮਰਜ਼ੀ।
ਠੀਕ ਹੈ।
ਕਿਵੇਂ ਹੋ?
ਬਸ।
ਬਾਹਲੀ ਟੈਨਸ਼ਨ 'ਚ ਬੈਠੇ ਹੋ, ਕੀ ਗੱਲ?
ਠੀਕ ਆ।
ਕਿਵੇਂ ਰਿਹਾ ਪਹਿਲਾ ਦਿਨ ਅੱਜ?
ਕਿੱਥੇ ਜੀ, ਮੂਡ ਖਰਾਬ ਹੀ ਆ।
ਕਿਉਂ?
ਇੱਕ ਗਾਹਕ ਆਇਆ ਸੀਗਾ, ਉਹ ਤਾਂ ਲੜ ਕੇ ਮੁੜ ਗਈ।
ਕਿਉਂ ਲੜ ਕੇ ਗਈ ਉਹ?
ਫੇਸ਼ੀਅਲ ਕਹਿੰਦੀ ਮਹਿੰਗਾ ਕਰਦੀਆਂ, ਤੇ ਦੂਸਰੀ ਥਰੈਡਿੰਗ ਕਰਾ ਕੇ ਉਹ ਚਲੀ ਗਈ, ਸਿਰਫ 40 ਰੁਪਏ ਵੱਟਿਆ।
ਅੱਛਾ, ਗੱਲ ਸੁਣ ਮੇਰੀ, ਐ ਆਪਣਾ ਖਰਚਾ ਕਿਵੇਂ ਚੱਲੂਗਾ? ਕਿਰਾਏ ਦਾ ਮਕਾਨ ਹੈ ਆਪਣੇ ਕੋਲੇ, ਉੱਤੋਂ ਆ ਲੱਖ 1.5 ਲੱਖ ਰੁਪਏ ਤੇ ਲਾਈ ਬੈਠੇ ਆ। ਹੈਂ, ਮੇਰੀ ਤਨਖਾਹ ਨਾਲ ਤਾਂ ਇਕੱਲਾ ਖਰਚਾ ਹੀ ਚੱਲੂਗਾ, ਇਹਦੇ ਚੋਂ ਕਰਨਾ ਆਪਾਂ ਜਿਹੜਾ ਕੁਝ ਕਰਨਾ।
ਜੀ ਆਪਾਂ ਐਡ ਨਾ ਦੇ ਦਈਏ ਇਹਦੀ?
ਲੈ ਐਡ ਤੇਰੇ ਭਾਅ ਦੀ ਫ੍ਰੀ ਹੋ ਜਾਂਦੀ ਹੈ। ਹੈਂ, ਮਾਰਦੀ ਹੈ ਗੱਲਾਂ।
ਸ਼ਰਮਾ ਜੀ, ਕਮੇਟੀ।
ਕਮੇਟੀ ਬਾਈ ਸਾਰੀ ਤਿਆਰ ਪਈ ਹੈ, ਸਿਰਫ ਇੱਕ ਬੰਦੇ ਦੇ ਪੈਸੇ ਦੇਣ ਵਾਲੇ ਰਹਿੰਦੇ ਐ, ਉਹ ਆਪਾਂ ਇੱਕ ਅੱਧੇ ਦਿਨ ਚ ਹੋ ਜਾਣਗੇ, ਦੇਖ ਲੈਂਦੇ ਆ, ਕਰ ਲੈਂਦੇ ਆ ਗੱਲ।
ਸ਼ਰਮਾ ਜੀ, ਮੈਂ ਦੇਣਾ ਪੈਸੇ ਦੇ ਮੁੰਡੇ ਦੇ, ਮੈਨੂੰ ਕਮੇਟੀ ਦਿਓ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਕੋਈ ਗੱਲ ਨਹੀਂ ਬਾਈ, ਤੁਸੀਂ ਟੈਨਸ਼ਨ ਨਾ ਕਰੋ, ਮੈਂ ਅੱਜ ਭਿੰਦੇ ਬਾਈ ਨੂੰ ਕਰਦਾ ਫੋਨ, ਭਿੰਦੇ ਬਾਈ ਨੂੰ ਫੋਨ ਕਰਦਾ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਸ਼ਰਮਾ ਜੀ?
ਉਹ ਯਾਰ ਇੱਕ ਕਮੇਟੀ ਸੀ, ਉਹ 'ਚ ਇੱਕ ਬੰਦੇ ਦੇ ਪੈਸੇ ਘੱਟ ਗਏ ਯਾਰ, ਉਹਦਾ ਕਮੇਟੀ ਨਹੀਂ।
ਉਹ ਮੈਂ ਕਿਹਾ ਸੀ ਤੈਨੂੰ ਵੀ ਨਾ ਜ਼ਿੰਮੇਵਾਰੀ ਚੱਕ, ਹੁਣ ਕਿੱਥੋਂ ਭਰੇਂਗਾ ਤੂੰ? ਉਹ ਬੰਦਾ ਨਹੀਂ ਹੁਣ ਲੱਭਣਾ।
ਉਹ ਯਾਰ ਇੱਕ ਭਾਈ ਹੋਣ ਦੇ ਨਾਤੇ ਜ਼ਿੰਮੇਵਾਰੀ ਲੈ ਲਈ, ਕਿੱਡਾ ਕੁ ਪਾਪ ਕਰਤਾ ਯਾਰ, ਇਹ ਦੱਸੋ। ਠੀਕ ਹੈ, ਕੋਈ ਗੱਲ ਨਹੀਂ ਬਾਈ, ਘਬਰਾ ਨਾ, ਤੇਰੇ ਪੈਸੇ ਦੇ ਦਿਆਂਗੇ, ਕੋਈ ਗੱਲ ਨਹੀਂ, ਠੀਕ ਹੈ। ਇੱਕ
ਵੀਰੇ, ਮੈਨੂੰ ਸ਼ਾਮ ਨੂੰ ਚਾਹੀਦੀ ਹੈ ਕਮੇਟੀ।
ਉਹ ਲੜੋ ਨਾ, ਕੋਈ ਨਾ ਕਰਵਾ ਦਾਂਗੇ ਆਪਾਂ
ਵੀਰੇ ਮੈਂ ਭਿੰਦੇ ਬਾਈ ਨਾਲ ਗੱਲ ਕਰਦਾ
ਬਾਈ, ਮੈਂ ਪੈਸੇ ਦੇਣੇ ਮੁੰਡੇ ਦੇ ਯਾਰ ਨਾਲ।
ਉਹ ਕੋਈ ਨਾ, ਕੋਈ ਨਾ, ਠੰਡਾ ਰਹਿ, ਕੋਈ ਗੱਲ ਨਹੀਂ, ਕਰ ਲਾਂਗੇ ਹੱਲ।
ਬਾਈ, ਮੈਂ ਭਿੰਦੇ ਬਾਈ ਨਾਲ ਕਰਦਾ ਗੱਲ, ਟੈਨਸ਼ਨ ਨਾ ਕਰ, ਭਿੰਦੇ ਬਾਈ ਨਾਲ ਕਰਦਾ, ਠੀਕ ਹੈ?
ਚੱਲ ਕੋਈ ਨਾ, ਹੱਥ ਨੇ ਤੇਰੇ ਪੈਸੇ ਨਾ ਪਹੁੰਚੇ, ਕੋਈ ਨਾ ਕਰ ਲਾਂਗੇ, ਕੋਈ ਹੱਲ ਕਰਾਂਗੇ।
ਸ਼ਾਮ ਤੱਕ ਤੇਰਾ ਹੱਲ ਕਰਕੇ ਦੇਵਾਂਗੇ ਤੇਰਾ, ਠੀਕ ਹੈ? ਓਕੇ ਬਾਈ, ਓਕੇ। ਹਾਂ ਭਿੰਦੇ,
ਹਾਂਜੀ ਸ਼ਰਮਾ ਜੀ।
ਕਮੇਟੀ ਸਾਰੀ ਇਕੱਠੀ ਹੋ ਗਈ ਯਾਰ, ਪੈਸੇ ਇਕੱਠੇ ਹੋ ਗਏ, ਜਿਹੜਾ ਬੰਦਾ ਇੱਕ ਹਟ ਗਿਆ ਉਹਦਾ ਦੱਸ ਕੀ ਕਰੀਏ ਯਾਰ?
ਕੋਈ ਗੱਲ ਨਹੀਂ ਬਈ, ਜਦੋਂ ਭੱਜ ਹੀ ਗਿਆ ਫਿਰ ਕੋਈ ਗੱਲ ਨਹੀਂ, ਉਹਦਾ ਕੀ ਦਾਰੂ ਹੈ, ਆਪਾਂ ਕਰ ਲਾਂਗੇ ਕੋਈ ਰਲ ਮਿਲ ਕੇ ਹੱਲ।
ਯਾਰ ਮੈਂ ਤਾਂ ਤੇਰੇ ਕਹਿਣ ਤੇ ਕਮੇਟੀ ਪਾਈ ਸੀ, ਨਹੀਂ ਮੈਨੂੰ ਕੀ ਲੋੜ ਸੀਗੀ ਯਾਰ। ਉਹ ਬੰਦਾ ਹੁਣ ਰੋਜ਼ ਘਰੇ ਆ ਕੇ ਮੇਰਾ ਜਲੂਸ ਕੱਢਦਾ ਯਾਰ। ਇਹ ਤਾਂ ਵੀਰ ਆਪਾਂ ਨੂੰ ਰਲ ਮਿਲ ਕੇ ਕਰਨਾ ਪਊ, ਬੋਲ ਕਿਵੇਂ ਕਰਨਾ ਦੱਸ।
ਕੋਈ ਨਹੀਂ ਬਈ, ਆਪਾਂ ਰਲ ਮਿਲ ਕੇ ਹੱਲ ਕਰ ਲਾਂਗੇ। ਜਦੋਂ ਤੈਨੂੰ ਕਹਿ ਤਾ ਯਾਰ ਕਮੇਟੀ ਦਾ ਹੱਕਦਾਰ ਮੈਂ ਆ, ਠੀਕ ਹੈ ਕਿ ਨਹੀਂ? ਕੋਈ ਗੱਲ ਨਹੀਂ, ਆਉਣਾ ਮੈਂ, ਆਪਾਂ ਰਲ ਮਿਲ ਕੇ ਕਰ ਲਾਂਗੇ ਸਾਰੀ ਗੱਲ, ਠੀਕ ਹੈ? ਹਾਂ ਠੀਕ ਹੈ, ਓਕੇ।
ਗੱਲ ਸੁਣਿਓ ਜੀ।
ਹਾਂ।
ਥੋੜੇ ਕੁ ਤਾਂ ਪੈਸੇ ਮੇਰੇ ਕੋਲ ਹੈਗੇ ਆ।
ਅੱਛਾ।
ਥੋੜੇ ਜਿਹੇ ਤੁਸੀਂ ਦੇ ਦੇਣਾ, ਮੈਂ ਸਮਾਨ ਵੀ ਪਾਉਣਾ ਗਾ।
ਲੈ ਮੈਂ ਕਿੱਥੋਂ ਦੇ ਦਾਂ? ਇੱਕੋ ਕਮੇਟੀ ਵਾਲਾ ਭੱਜ ਗਿਆ, ਉਹਦੀ ਕਮੇਟੀ ਮੈਨੂੰ ਭਰਨੀ ਪਊਗੀ। 8000 ਮੇਰੀ ਤਨਖਾਹ ਹੈ, 8000 ਨਾਲ ਦੱਸ ਮੈਂ ਕੀ ਕੀ ਕਰ ਲਾਂ? ਮਾਰਦੀ ਗੱਲਾਂ।
ਤੈਨੂੰ ਪਤਾ ਸਿਆਣੇ ਕਹਿੰਦੇ ਆ ਉੱਥੇ ਤਾਂ ਪਾਣੀ ਵੀ ਮੁੱਲ ਦਾ ਬਈ।
ਉੱਥੇ ਤੇ ਇੱਥੋਂ ਦੁੱਧ ਨਹੀਂ ਲਿਆ ਜਾਣਾ ਮੁੱਲ।
ਪੁੱਤ ਸ਼ਹਿਰ ਦੇ ਖਰਚੇ ਨਹੀਂ ਧਾ ਧਰਦੇ, ਇੱਥੇ ਤਾਂ ਮੈਂ ਖੇਤੋਂ ਅੱਲਾ ਲਿਆ ਕੇ ਸਿੱਟ ਦਿੰਨਾ, ਇੱਥੋਂ ਸਬਜ਼ੀ ਨਹੀਂ ਪੂਰੀ ਆਉਣੀ ਸ਼ਹਿਰ 'ਚ।
ਕੋਈ ਨਹੀਂ, ਮੈਂ ਆਪਦੇ ਪੈਰਾਂ ਤੇ ਖੜਾ ਹੋ ਕੇ ਦਿਖਾਊਂਗਾ।
ਉੱਥੇ ਤਾਂ ਪਾਣੀ ਵੀ ਮੁੱਲ ਦਾ ਬਈ।
ਇੱਥੋਂ ਦੁੱਧ ਨਹੀਂ ਲਿਆ ਜਾਣਾ ਮੁੱਲ।
ਇੱਥੋਂ ਸਬਜ਼ੀ ਨਹੀਂ ਪੂਰੀ ਆਉਣੀ ਸ਼ਹਿਰ 'ਚ।
ਹੋਰ ਫਿਰ ਗੱਗੂ ਫਿਲਮ ਦੇਖ ਕੇ ਗਏ?
ਚੱਲ ਬਈ ਵਿਹਲੇ ਆ ਜਾਓ, ਪਰ ਕਿਹੜੀ ਦੇਖ ਕੇ ਆਇਆ ਤਾਂ ਦੱਸੋ।
ਸੁਰਖੀ ਬਿੰਦੀ।
ਨਹੀਂ ਬਈ ਯਾਰ, ਨਿੱਕਾ ਜਲ ਰੱਖਣੀ।
ਉਹ ਸੁਰਖੀ ਬਿੰਦੀ ਸੋਹਣੀ ਫਿਲਮ ਆ ਯਾਰ, ਮੈਨੂੰ ਬਾਹਲਿਆਂ ਨੇ ਦੱਸਿਆ, ਕਹਿੰਦੇ ਬਾਬੇ ਕਹਿੰਦਾ ਸਿਰਾ ਹੀ ਆ ਯਾਰ।
ਭਿੰਦੇ ਨੂੰ ਪੁੱਛ ਆ ਹੀ ਗਿਆ।
ਹੋਰ ਬਾਈ ਜੀ ਕਿਵੇਂ ਹੋ?
ਕਿਵੇਂ ਭਿੰਦਿਆ?
ਵਧੀਆ, ਠੀਕ ਠਾਕ, ਵਧੀਆ।
ਬਾਈ ਕੀ ਹਾਲ ਹੈ?
ਤੁਸੀਂ ਸੁਣਾਓ ਕਿਵੇਂ ਹੋ?
ਹੋਰ ਫਿਰ ਤੇਰਾ ਸੂਲਣ ਕਿਵੇਂ ਚੱਲਦਾ?
ਬਾਈ ਸੂਲਨ ਨਹੀਂ ਹੁੰਦਾ, ਸਲੂਨ ਹੁੰਦਾ।
ਅੱਛਾ, ਕੋਈ ਵੀ ਹੁੰਦਾ।
ਚੱਲ ਵੀ ਜਿਹੜਾ ਕੁਝ ਵੀ ਹੁੰਦਾ ਦੱਸ ਦੇ ਸਾਨੂੰ ਕੀ ਹੁੰਦਾ।
ਕਿਵੇਂ, ਕੀ ਗੱਲਾਂ ਬਾਤਾਂ ਕਰੀ ਜਾਂਦੇ ਹੋ?
ਅਸੀਂ ਤਾਂ ਯਾਰ ਫਿਲਮ ਦੇਖ ਕੇ ਆਉਣੀ ਸੀ, ਮੈਂ ਕਹਿੰਦਾ ਸੁਰਖੀ ਬਿੰਦੀ ਦੇਖ ਕੇ ਅੱਗੇ, ਇਹ ਕਹਿੰਦਾ ਨਿੱਕਾ ਜੈਲਦਾਰ ਦੇਖ ਕੇ ਆਉਣੀ ਆ।
ਉਹ ਬਸ ਬਾਬਾ ਗੁਰੂ, ਤੁਹਾਡੀ ਸੁਰਖੀ ਬਿੰਦੀ ਨੇ ਮੇਰੀ ਪੂਛ ਚਕਾਈ ਪਈ ਹੈ।
ਕਿਵੇਂ?
ਹੋਰ ਪੁੱਛਣਾ ਯਾਰ, ਤੁਹਾਡੀ ਭਾਬੀ ਮਗਰ ਲੱਗ ਕੇ ਮੈਂ ਤਾਂ ਸ਼ਹਿਰ ਚਲਾ ਗਿਆ, ਉੱਥੇ ਤੇ ਪਤੰਦਰ ਦਾ ਦੁੱਧ ਵੀ ਮੁੱਲ ਦਾ।
ਉਹ ਤਾਂ ਪਤਾ ਹੀ ਆ, ਉਹ ਤਾਂ ਸਿਆਣੇ ਵੀ ਕਹਿੰਦੇ ਆ ਵੀ ਪਾਣੀ ਵੀ ਮੁੱਲ ਦਾ ਉੱਥੇ।
ਉਹ ਬਈ ਪੁੱਛਣਾ, ਉੱਥੇ ਤਾਂ ਚਮਚਿਆਂ ਨਾਲ ਦੁੱਧ ਵਰਤਣਾ ਪੈਂਦਾ, ਇੱਥੇ ਐਂ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਕਿੱਲੋ ਗਰਮ ਹੋ ਗਿਆ, ਕਿਹੜੇ ਵੇਲੇ 2 ਕਿੱਲੋ ਹੋ ਗਏ।
ਤੂੰ ਵੀ ਪਿੱਛੇ ਲੱਗਾ ਲੱਗਾ ਮਿੰਟ ਲਾਇਆ ਫਿਰ ਹੈ।
ਉਹ ਤਾਂ ਪਤਾ ਹੀ ਹੈ ਯਾਰ।
ਪਿੱਛੇ ਲੱਗਣ ਲੱਗਿਆ ਕਿ ਮੈਨੂੰ ਤਾਂ ਐਂ ਨਹੀਂ ਸਮਝ ਆਉਂਦੀ ਯਾਰ ਵੀ ਗੁਰਨਾਮ ਭੁੱਲਰ ਕਿਹੜੇ ਵੇਲੇ ਡਿਊਟੀ ਜਾਂਦਾ ਰਿਹਾ, ਕਿਹੜੇ ਵੇਲੇ ਖਰਚੇ ਚਲਾਉਂਦਾ ਰਿਹਾ ਹੈਂ।
ਲੈ ਦੱਸ।
ਪਤੰਦਰ ਕਦੋਂ ਕਿਸ਼ਤਾਂ ਭਰਦਾ ਰਿਹਾ, ਕਦੋਂ ਘਰ ਦੇ ਖਰਚੇ ਚਲਾਉਂਦਾ ਰਿਹਾ, ਕਦੋਂ ਸਲੂਨ ਉਹਨਾਂ ਦਾ ਉਹ ਕਰਿਆ। ਯਾਰ ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ।
ਉਹ ਬਾਈ ਮੇਰੀ ਗੱਲ ਸੁਣ, ਉਹ ਫਿਲਮ ਹੈ, ਤੇਰੀ ਰੀਅਲ ਜ਼ਿੰਦਗੀ ਹੈ, ਤੈਨੂੰ ਫਿਲਮ ਨਾਲ ਜੋੜ ਲਿਆ ਉਹਦੀ ਜ਼ਿੰਦਗੀ।
ਉਹ ਯਾਰ ਉਹ ਤਾਂ ਗੱਲ ਤੁਹਾਡੀ ਸਹੀ ਹੈ ਬਈ ਯਾਰ, ਮੈਨੂੰ ਤਾਂ ਅੱਜ ਪਤਾ ਲੱਗ ਗਿਆ ਬਈ ਵੀ ਸਿਆਣਿਆਂ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ।
ਹੁਣ ਮੇਰੀ ਗੱਲ ਸੁਣ, ਅਸੀਂ ਤੇਰੇ ਹੈਗੇ ਭਰਾ, ਸਿਆਣਾ ਬਣ ਕੇ ਹੁਣ ਉਹਦੇ ਪਿੱਛੇ ਨਾ ਲੱਗ, ਪਿੰਡ ਤੋਂ ਪਿੰਡ ਵਾਪਸ ਮੁੜਿਆ ਤੇ।
ਉਹ ਤਾਂ ਠੀਕ ਹੈ ਬਈ।
ਉਹ ਸਿਆਣਾ ਬਣਾ ਹੈਗਾ ਤੂੰ, ਸ਼ਹਿਰ 'ਚ ਕੀ ਡੋਡੇ ਲੈਣ ਗਿਆ ਸੀ?
ਉਹ ਬਾਈ ਮੈਂ ਤਾਂ ਪੰਗਾ ਹੀ ਲੈ ਲਿਆ ਯਾਰ, ਪੁੱਛਣਾ ਮੈਂ ਤਾਂ ਵੇਚ ਕੇ ਸਾਰਾ ਸਮਾਨ ਆਊਂਗਾ ਬਈ ਪਿੰਡ ਹੀ।
ਆ ਜਾ ਆ ਜਾ, ਵਧੀਆ ਰਹੇਗਾ ਕਿ ਨਹੀਂ?
ਉਹ ਯਾਰ ਤੈਨੂੰ ਆਪਦੇ ਭਰਾਵਾਂ ਕਰਕੇ ਕਹਿੰਦੇ,
ਹੋਰ ਸਹੀ ਗੱਲ ਹੈ ਬਈ ਯਾਰ, ਬਈ ਬਹੁਤ ਔਖੀ ਜ਼ਿੰਦਗੀ ਕੱਟੀ ਜਾਂਦਾ ਮੈਂ ਉੱਥੇ, ਤੁਹਾਨੂੰ ਕੀ ਪਤਾ।
ਉਹ ਤਾਂ ਪਤਾ ਹੀ ਆ ਭਰਾ, ਹੁਣ ਸ਼ਹਿਰ 'ਚ ਰਹਿਣਾ।
ਉਹ ਤਾਂ ਸਭ ਨੂੰ ਪਤਾ ਸ਼ਹਿਰ 'ਚ ਮਹਿੰਗਾ ਹੈਗਾ ਸਾਰਾ।
ਹਾਂ ਬਈ ਪਾਣੀ ਮੁੱਲ ਦਾ, ਦੁੱਧ ਮੁੱਲ ਦਾ, ਤੁਹਾਨੂੰ ਪਤਾ ਸਬਜ਼ੀ ਮੁੱਲ ਦੀ।
ਹੂੰ।
ਅਸੀਂ ਤਾਂ ਕਦੇ ਪਿੰਡ ਸਬਜ਼ੀ ਮੁੱਲ ਦੀ ਖਾਧੀ ਨਹੀਂ ਗੀ। ਮੇਰਾ ਡੈਡੀ ਲਿਆ ਕੇ ਸੁੱਟ ਦਿੰਦਾ ਸੀ 2-2 ਕਿੱਲੋ।
ਲੈ ਹੋਰ
ਉਹੀ ਤਾਂ ਗੱਲ ਆ।
ਤੇ ਹੋਰ ਲੱਗ ਜਨਾਨੀ ਪਿੱਛੇ ਹੋਰ ਲੱਗ।
ਹੂੰ ਉਹ ਯਾਰ ਬਈ ਕੀ ਯਾਰ ਪੁੱਛਣਾ।
ਹੁਣ ਤੂੰ ਸਾਡੀ ਗੱਲ ਸੁਣ, ਸਿਆਣਾ ਬਣ ਕੇ ਆਪਦਾ ਪਿੰਡ ਨੂੰ ਵਾਪਸ ਆਇਆ, ਨਹੀਂ ਤਾਂ ਹੋਰ ਕਰਜ਼ਾ ਸਿਰ ਚੜਾਏਗਾ, ਔਖਾ ਹੋਏਗਾ ਉੱਥੇ।
ਉਹ ਬਈ ਤੁਸੀਂ ਵੀ ਜੇ ਫਿਲਮ ਦੇਖ ਕੇ ਆਉਣੀ ਹੋਈ ਨਾ, ਕੋਈ ਚੱਜ ਦੀ ਫਿਲਮ ਦੇਖ ਲਿਓ।
ਓਏ ਆਪਾਂ ਯਾਰ ਗੀਤਾ ਜੈਲਦਾਰ ਦੇਖਿਆ ਆਵਾਂਗੇ ਫਿਰ।
ਗੀਤਾ ਨਹੀਂ ਹੁੰਦਾ ਉਹ, ਨਿੱਕਾ ਜੈਲਦਾਰ ਹੈ।
ਚੱਲ ਜੋ ਵੀ ਹੁੰਦਾ।
ਜੇ ਬਾਈ ਫਿਲਮ ਦੇਖਣ ਜਾਣਾ ਨਾ ਤੁਸੀਂ, ਮੈਂ ਤਾਂ ਕਹਿੰਦਾ ਮਿੰਦੋ ਤਹਿਸੀਲਦਾਰਨੀ ਫਿਲਮ ਦੇਖ ਕੇ ਆਓ, ਐਂਡ ਹੀ ਹੈ।
ਹੂੰ।
ਨਵੀਂ ਆਈ
ਹਾਂ ਨਵੀਂ ਆਈ ਹੋਈ ਹੈ।
ਚੱਲੀਏ ਫਿਰ। ਹਾਂ, ਫਿਰ ਅਸੀਂ ਮਿੰਦੋ ਕਬੀਲਦਾਰ ਨਹੀਂ ਦੇਖ ਕੇ ਆਵਾਂਗੇ।
ਉਹ ਮੇਰੀ
ਚੰਗਾ ਫਿਰ ਮੈਂ ਚੱਲਦਾ ਬਾਈ।
ਮੈਨੂੰ ਤਾਂ ਕਬੀਲਦਾਰੀ ਨਹੀਂ ਹੁੰਦੀ ਯਾਰ, ਉਹੀ ਗੱਲਾਂ ਤੇਰੀਆਂ।
ਉਹ ਜੋ ਵੀ ਹੁੰਦੀ ਆ, ਮਿੰਦੋ
ਬੋਲਣਾ ਸਿੱਖ ਯਾਰ।
ਚੰਗਾ ਬਾਈ।
ਕਬੀਲਦਾਰ ਨਹੀਂ ਜੈਲਦਾਰ ਨਹੀਂ, ਇੱਕ ਹੀ ਗੱਲ ਆ।
ਚੰਗਾ ਬੋਲਣਾ ਤਾਂ ਸਿੱਖ ਲੈ ਪਹਿਲਾਂ, ਫੇਰ ਹੀ ਪਤਾ ਲੱਗੂ।
ਕਰਜ਼ੇ ਨਾਲ ਮਾਰਤਾ। ਗੱਲ ਸੁਣ ਮੇਰੀ, ਇਹ ਆਥਣ ਤੋਂ ਪਹਿਲਾਂ ਪਹਿਲਾਂ ਸਮਾਨ ਦਾ ਸਾਰਾ ਵੇਚ ਦੇ, ਮੇਰੀ ਅੱਖਾਂ ਤੋਂ ਦੂਰ ਕਰ ਦੇ ਇਹਨੂੰ।
ਕਿਉਂ ਜੀ?
ਮੈਨੂੰ ਕਰਜ਼ਾਈ ਕਰਿਆ ਪਿਆ ਕਰਜ਼ੇ ਨਾਲ, ਬਾਲ ਬਾਲ ਬੰਨਿਆ ਪਿਆ ਮੇਰਾ, ਉਹਨੇ ਮੇਰੇ ਸਿਰ ਤੇ ਬਾਲ ਨਹੀਂ ਜਿੰਨਾ ਮੇਰੇ ਸਿਰ ਕਰਜ਼ਾ ਹੋਇਆ ਪਿਆ।
ਤੁਸੀਂ ਤਾਂ ਕਹਿੰਦੇ ਸੀ ਕਿ ਮੈਂ ਤੁਹਾਡੇ ਕੱਲੇ ਕੱਲੇ ਸ਼ੌਂਕ ਪੂਰੇ ਕਰੂੰ।
ਕੀ ਸ਼ੌਂਕ ਪੂਰੇ ਕਰੂੰਗਾ? ਤੇਰੇ ਸ਼ੌਂਕਾਂ ਨੇ ਮੈਨੂੰ ਲੈ ਲਿਆ। ਪਤਾ ਮੈਥੋਂ ਕਮੇਟੀ ਨਹੀਂ ਭਰੀ ਆ ਰਹੀ, ਤੂੰ ਤੇ ਕਹਿਤਾ।
ਲਓ ਜੀ, ਮੇਰੇ ਫਿਰ ਸਾਰੇ ਅਰਮਾਨ ਜਿੰਨੇ ਵੀ ਨੇਗੇ ਮਿੱਟੀ 'ਚ ਮਿਲ ਜਾਣਗੇ।
ਮਿੱਟੀ 'ਚ ਮਿਲ ਜਾਣਗੇ, ਮੈਨੂੰ ਨਹੀਂ ਪਤਾ ਤੇਰੇ ਰਮਾਨਾਂ ਨੇ, ਮੈਨੂੰ ਤਾਂ ਲੈ ਲਿਆ ਤੇਰੇ ਰਮਾਨਾਂ ਨੇ, ਠੀਕ ਹੈ ਨਾ? ਸਮਝ ਗਈ ਮੇਰੀ ਗੱਲ? ਇਹਨੂੰ ਵੇਚ ਦੇ, ਆਥਣ ਤੋਂ ਪਹਿਲਾਂ ਪਹਿਲਾਂ ਵੇਚ ਕੇ ਇਹਨੂੰ ਕਿਰਾਇਆ ਭਰ ਦੇ, ਚੱਲੀਏ ਘਰੇ।
ਪੁੱਤ 5 ਵੱਜ ਗਏ, ਪੱਠੇ ਪਾ ਲੈਂਦਾ ਤੂੰ।
ਉਹ ਪਾ ਲੈਣਾ ਬੇਬੇ, ਪਾ ਲੈਣਾ, ਕੋਈ ਨਹੀਂ। ਆ ਬੇਬੇ ਬਾਹਰ ਖੜਕੀ ਜਾਂਦਾ, ਲੈ ਨਾ ਬਿੜਕ, ਕੌਣ ਆ ਬਾਹਰ?
ਜਾਨੀ ਕੌਣ ਹੈ? ਚਲ ਕੋਈ ਨੀ, ਦਿਲ ਹੌਲਾ ਨਾ ਕਰ, ਚੱਲ ਅੰਦਰ ਚੱਲ, ਚਲੋ ਅੰਦਰ ਚਲੋ, ਚਾਹ ਪਾਣੀ ਪੀ ਲਓ, ਆ ਜਾ।
ਹੈ ਭਿੰਦਾ, ਇਹਨੂੰ 5-6 ਮਹੀਨਿਆਂ ਬਾਅਦ ਕਿਵੇਂ ਸਾਡੀ ਯਾਦ ਆ ਗਈ?
ਡੈਡੀ ਆ ਗਏ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹਾਂ ਡੈਡੀ, ਠੀਕ ਹੈ ਜੀ।
ਕਿਉਂ ਆ ਗਏ ਪੁੱਤ, ਦੇਖਿਆ ਸ਼ਹਿਰ ਬਾਜ਼ਾਰ?
ਹਾਂਜੀ ਡੈਡੀ, ਦੇਖ ਜੀ।
ਕਿਉਂ ਪੁੱਤ, ਕਿਵੇਂ ਮਿਲਣ ਆਏ ਸੀ?
ਨਹੀਂ ਨਹੀਂ ਡੈਡੀ ਜੀ, ਮਿਲਣ ਨਹੀਂ, ਮੈਂ ਤਾਂ ਸਦਾ ਲਈ ਰਹਿਣ ਆਇਆ ਜੀ। ਮੈਨੂੰ ਪਤਾ ਲੱਗ ਗਿਆ ਡੈਡੀ, ਬਾਹਰ ਰਹਿਣਾ ਬਹੁਤ ਔਖਾ ਜੀ।
ਕਿਉਂ ਪੁੱਤ, ਤੈਨੂੰ ਕਿਹਾ ਸੀ ਨਾ, ਆਹ ਦਾੜੀਆਂ ਐਵੇਂ ਨਹੀਂ ਚਿੱਟੀਆਂ ਹੋਈਆਂ।
ਸਹੀ ਗੱਲ ਹੈ ਡੈਡੀ ਜੀ।
ਅਸੀਂ ਜ਼ਿੰਦਗੀ ਦੇਖੀ ਐ, ਬਾਹਰ ਰਹਿਣਾ ਬਹੁਤ ਔਖਾ ਪਿੰਡ ਵਾਲੇ ਬੰਦੇ ਵਾਸਤੇ।
ਸਹੀ ਗੱਲ ਹੈ ਡੈਡੀ।
ਪੁੱਤ, ਜਿਹੜੀਆਂ ਤੁਸੀਂ ਅੱਜ ਕੱਲ੍ਹ ਫਿਲਮਾਂ ਦੇਖ ਲੈਂਦੇ ਹੋ ਨਾ, ਇਹ ਫਿਲਮਾਂ ਸੱਚਾਈ ਨਹੀਂ ਹੁੰਦੀਆਂ, ਇਹ ਸਾਡੀ ਜ਼ਿੰਦਗੀ ਦਾ ਮਨੋਰੰਜਨ ਵਾਸਤੇ ਹੁੰਦੀਆਂ। ਤੁਸੀਂ ਇਹਨੂੰ ਸੱਚਾਈ ਵੱਲ ਲੈ ਜਾਂਦੇ ਹੋ।
ਸਹੀ ਗੱਲ ਹੈ ਜੀ ਤੁਹਾਡੀ।
ਇਹ ਫਿਲਮਾਂ 'ਚ ਸਾਨੂੰ ਕੁਝ ਗੱਲਾਂ ਹੀ ਸਿੱਖਣ ਨੂੰ ਮਿਲਦੀਆਂ, ਬਾਕੀ ਤਾਂ ਸਾਰਾ ਊਟ ਪਟਾਂਗ ਹੀ ਹੁੰਦਾ। ਪੁੱਤ, ਇਹਨਾਂ ਗੱਲਾਂ 'ਚ ਕੁਝ ਨਹੀਂ ਰੱਖਿਆ। ਤੁਸੀਂ ਸਿਆਣੇ ਬਣ ਕੇ ਆਪਦਾ ਜ਼ਿੰਦਗੀ ਨਿਭਾਓ ਮੇਰਾ ਪੁੱਤ।
ਸਹੀ ਗੱਲ ਹੈ। ਸਹੀ ਗੱਲ ਹੈ ਜੀ ਤੁਹਾਡੀ।
ਉਹ ਆ ਗਿਆ ਛੋਟੇ ਭਾਈ, ਕੀ ਗੱਲ ਆ, ਸ਼ਹਿਰ 'ਚ ਅੱਜ ਦਿਲ ਨਹੀਂ ਲੱਗਿਆ?
ਹਾਂ ਬਾਈ, ਕਿਵੇਂ? ਠੀਕ ਹੈ ਜੀ। ਬਸ ਆ ਗਏ ਬਾਈ।
ਆ ਤੇਰੀ ਭਰਜਾਈ ਕਹਿੰਦੀ ਸੀ ਤੇਰੇ ਸਲੂਨ ਤੇ ਆਉਣ ਨੂੰ।
ਬਾਈ, ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਤੁਸੀਂ ਨਾ ਜਾਓ, ਵੀ ਰਿਹਾ ਨਹੀਂ ਜਾਣਾ ਪਰਿਵਾਰ ਤੋਂ ਬਿਨਾਂ। ਪਰਿਵਾਰ ਦਾ ਏਕਾ ਬਹੁਤ ਵਧੀਆ ਹੁੰਦਾ।
ਚੱਲ ਕੋਈ ਨਹੀਂ।
ਆ ਦਾਦੀ, ਸਮਝਾ ਲੈ ਇਹਨੂੰ, ਬਿਨਾ ਮਤਲਬ ਤੋਂ ਮਿਹਣੇ ਜੇ ਮਾਰੀ ਜਾਂਦਾ ਹੈ।
ਕੋਈ ਨੀ, ਕੋਈ ਨਾ ਭਾਈ, ਇਹ ਨੀ ਗੱਲ ਕਹਿਣੀ। ਕੋਈ ਨੀ, ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹ ਵੀ ਵਧੀਆ ਹੁੰਦਾ। ਗਲਤੀਆਂ ਵੱਡਿਆਂ ਵੱਡਿਆਂ ਤੋਂ ਹੋ ਜਾਂਦੀਆਂ ਹੁੰਦੀਆਂ ਨੇ।
ਮੇਰੇ ਸਾਹਾਂ ਵਿੱਚ ਤੇਰੀ ਖੁਸ਼ਬੂ ਚੰਨ ਵੇ, ਚੰਨ ਵੇ, ਸਾਹਾਂ ਵਿੱਚ ਤੇਰੀ ਖੁਸ਼ਬੂ।